ਹੋ ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ।
ਆਹਾ।
ਹੋ ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਹੋ ਮੈਂ ਤੇਰੀ ਤੂੰ ਮੇਰਾ। ਪਿਆਰ ਤੇਰੇ ਵਿੱਚ ਸੁਣ ਵੇ ਜੱਟਾ, ਮੈਂ ਹੋ ਗਈ ਦੀਵਾਨੀ, ਅੱਗੇ ਜ਼ਖਮ ਬਥੇਰੇ ਦਿਲ ਤੇ, ਹੋਰ ਨਾ ਮਾਰੀਂ ਕਾਨੀ। ਇਹ ਜ਼ਖਮ ਵਿਛੋੜਾ ਆ ਕੇ ਮਲਮਾਂ ਲਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਹੋ ਮੈਂ ਤੇਰੀ ਤੂੰ ਮੇਰਾ, ਹੋ ਮੈਂ ਤੇਰੀ ਤੂੰ ਮੇਰਾ।
ਵਾਹ ਭਾਜੀ, ਕੀ ਬਾਤ ਹੈ, ਸਲੂਟ ਬਣਦਾ ਯਾਰ। ਇੰਨਾ ਸੋਹਣਾ ਗੀਤ, ਤੁਸੀਂ ਉਹਨੂੰ ਇੰਨਾ ਸੋਹਣਾ ਨਿਭਾਇਆ ਕਿ ਮੈਨੂੰ ਲੱਗਦਾ ਵੀ ਜਦੋਂ ਅਸੀਂ ਕਿਸੇ ਨੂੰ ਟ੍ਰਿਬਿਊਟ ਦਿੰਨੇ ਜਾਂ ਅਸੀਂ ਕਿਸੇ ਨੂੰ ਗਾਉਂਦੇ ਆ, ਉਹ ਵੀ ਉਸਤਾਦ ਲੋਕਾਂ ਨੂੰ, ਤੇ ਬੜਾ ਧਿਆਨ ਰੱਖਣਾ ਪੈਂਦਾ ਇਸ ਚੀਜ਼ ਦਾ ਵੀ ਯਾਰ ਅਸੀਂ ਨਿਭਾ ਲਵਾਂਗੇ।